ਰੈਡੀ। ਮੇਰੇ ਲਈ ਕਿਸੇ ਨੂੰ ਰੋਣ ਦੀ ਕੀ ਜ਼ਰੂਰਤ ਹੈ ਡੰਡੀ। ਮੇਰੇ ਦੁੱਖ ਮੇਰੇ ਆਪਣੇ ਹਨ ਡੰਡੀ। ਮੈਂ ਉਹਨਾਂ ਉੱਤੇ ਹੱਸਾਂ ਜਾਂ ਰੋਵਾਂ ਡੰਡੀ। ਸਮੀਰ ਦੀ ਖ਼ਾਮੋਸ਼ੀ ਹੀ ਸਮੀਰ ਦੀ ਖ਼ੁਦੀ ਸੀ ਡੰਡੀ। ਗਿਆਰਾਂ ਸਾਲ ਦੀ ਉਮਰ ਵਿੱਚ ਸਮੀਰ ਦਾ ਸੱਜਾ ਹੱਥ ਕੱਟਿਆ ਗਿਆ ਡੰਡੀ। ਉਦੋਂ ਚੀਖੀ ਤਾਂ ਮਾਂ ਡੰਡੀ। ਕੂਕਿਆ ਤਾਂ ਪਿਓ ਡੰਡੀ। ਪਰ ਉਹ ਚੁੱਪਚਾਪ ਉਹਨਾਂ ਚਿਹਰਿਆਂ ਨੂੰ ਵੇਖਦਾ ਰਿਹਾ ਜਿਹੜੇ ਰਾਜਾ ਸਾਹਬ ਦੀ ਇਕਲੌਤੀ ਔਲਾਦ ਸਮੀਰ ਸਿੰਘ ਦੀ ਤਬੀਅਤ ਦਾ ਹਾਲ ਪੁੱਛਣ ਨੂੰ ਆਉਂਦੇ ਅਤੇ ਰੋਂਦੇ ਡੰਡੀ। ਮੇਰੇ ਲਈ ਕੋਈ ਨਹੀਂ ਰੋਇਆ। ਬਾਈ ਸਾਲ ਦੀ ਉਮਰ ਵਿੱਚ ਖੱਬੇ ਹੱਥ ਨਾਲ ਉਸ ਨੇ ਆਪਣੀ ਡਾਇਰੀ ਦੇ ਸਫ਼ੇ ਉੱਤੇ ਲਿਖਿਆ, ਲੋਕ ਰੋਂਦੇ ਸਨ ਮੇਰੀ ਮਾਂ ਦੇ ਲਈ ਡੰਡੀ। ਮੇਰੇ ਪਿਓ ਦੀ ਬਦਕਿਸਮਤੀ ਦੇ ਲਈ ਕਿ ਉਹਨਾਂ ਦੀ ਇਕਲੌਤੀ ਔਲਾਦ ਦਾ ਇੱਕ ਹੱਥ ਕੱਟਿਆ ਗਿਆ ਹੈ ਡੰਡੀ। ਪਰਮਾਤਮਾ ਨੇ ਇੱਕ ਹੀ ਲੜਕਾ ਦਿੱਤਾ ਅਤੇ ਉਸ ਦਾ ਵੀ ਇੱਕ ਹੱਥ ਡੰਡੀ। ਪਰ ਸਮੀਰ ਦੇ ਕਿਸੇ ਵੀ ਕੰਮ ਵਿੱਚ ਫ਼ਰਕ ਨਹੀਂ ਆਇਆ। ਜਿਸ ਦਿਨ ਸੱਜੇ ਹੱਥ ਦੀ ਪੱਟੀ ਖੁੱਲ੍ਹੀ, ਉਸ ਦੇ ਦੂਸਰੇ ਦਿਨ ਤੋਂ ਉਸ ਨੇ ਖੱਬੇ ਨਾਲ ਇਸ ਤਰ੍ਹਾਂ ਕੰਮ ਕਰ ਦਿੱਤਾ ਜਿਵੇਂ ਕੁਝ ਹੋਇਆ ਹੀ ਨਹੀਂ ਸੀ ਡੰਡੀ। ਲੋਕ ਉਸ ਲੜਕੇ ਉੱਤੇ ਹੈਰਾਨ ਹੁੰਦੇ ਸਨ ਡੰਡੀ। ਕਿਵੇਂ ਸਹਿਣ ਕਰੀ ਜਾਂਦਾ ਹੈ ਜਿਵੇਂ ਕੁਝ ਹੋਇਆ ਹੀ ਨਹੀਂ ਡੰਡੀ। ਮੇਰੇ ਅੰਗ ਮੇਰੇ ਨਾਲ ਹਨ ਡੰਡੀ। ਮੈਂ ਆਪਣੇ ਅੰਗਾਂ ਨਾਲ ਨਹੀਂ ਡੰਡੀ। ਮੈਂ ਹਾਂ, ਮੈਂ ਜਿਉਂਦਾ ਹਾਂ ਡੰਡੀ। ਰੈਡੀ। ਕੀ ਹੋਇਆ ਜੇਕਰ ਮੇਰੀ ਲੱਤ ਸੁੱਕਦੀ ਜਾਂਦੀ ਹੈ? ਪ੍ਰਸ਼ਨ ਚਿੰਨ੍ਹ। ਹਾਲੇ ਤਾਂ ਸੀਨੇ ਨਾਲ ਰੇਂਗ ਸਕਦਾ ਹਾਂ ਡੰਡੀ। ਹੱਥ ਦੇ ਆਪਰੇਸ਼ਨ ਦੇ ਕੁਝ ਸਾਲ ਬਾਅਦ ਸਮੀਰ ਦੇ ਨਾਲ ਇੱਕ ਹੋਰ ਹਾਦਸਾ ਹੋਇਆ ਡੰਡੀ। ਉਸ ਸਮੇਂ ਉਹ ਵੀਹ ਸਾਲ ਦਾ ਸੀ ਡੰਡੀ। ਹਰ ਰੋਜ਼ ਪਿਤਾ ਦੇ ਨਾਲ ਘੋੜਸਵਾਰੀ ਨੂੰ ਜਾਇਆ ਕਰਦਾ ਸੀ ਡੰਡੀ।
ਪਿਤਾ ਦੇ ਨਾਲ ਦੌੜ ਲਗਾਉਂਦਾ ਸੀ ਅਤੇ ਇੱਕ ਦਿਨ ਪਿਤਾ ਨੂੰ ਬਚਾਉਂਦੇ-ਬਚਾਉਂਦੇ ਘੋੜੇ ਤੋਂ ਇਹੋ ਜਿਹਾ ਡਿੱਗਾ ਕਿ ਰੀੜ੍ਹ ਦੀ ਹੱਡੀ ਟੁੱਟ ਗਈ ਡੰਡੀ। ਫਿਰ ਇੱਕ ਆਪਰੇਸ਼ਨ ਹੋਇਆ ਡੰਡੀ। ਪਤਾ ਨਹੀਂ ਕਿਸ ਧਾਤ ਦੀ ਪੱਟੀ ਲਾ ਕੇ ਕਮਰ ਬੰਨ੍ਹੀ ਡਾਕਟਰਾਂ ਨੇ ਕਿ ਸਮੀਰ ਸਿੰਘ ਤੁਰਨ-ਫਿਰਨ ਤੋਂ ਵੀ ਵਾਂਝਾ ਹੋ ਗਿਆ ਡੰਡੀ। ਸਮੀਰ ਬਿਨਾਂ ਪੈਰਾਂ ਦੇ ਚੱਲਦਾ ਰਿਹਾ ਅਤੇ ਆਪਣੇ ਕੰਮ ਕਰਦਾ ਗਿਆ ਡੰਡੀ। ਪੜ੍ਹਾਈ-ਲਿਖਾਈ ਨੂੰ ਮਾਸਟਰ ਘਰ ਵਿੱਚ ਆਉਣ ਲੱਗੇ ਅਤੇ ਜਦੋਂ ਸਮੀਰ ਦਾ ਜੀਅ ਉਹਨਾਂ ਮਾਸਟਰਾਂ ਤੋਂ ਉਕਤਾ ਗਿਆ ਤਦ ਉਸ ਨੇ ਮਾਸਟਰ ਬੰਦ ਕਰ ਦਿੱਤੇ ਡੰਡੀ। ਘਰ ਵਿੱਚ ਲਾਇਬ੍ਰੇਰੀ ਸੀ ਡੰਡੀ। ਲਾਇਬ੍ਰੇਰੀ ਵਧਣ ਲੱਗੀ ਡੰਡੀ। ਖੱਬਾ ਹੱਥ ਹਾਲੇ ਜਿਉਂਦਾ ਸੀ ਡੰਡੀ। ਉਸ ਨੇ ਡਾਇਰੀ ਲਿਖਣੀ ਸ਼ੁਰੂ ਕੀਤੀ ਡੰਡੀ। ਉਸ ਨੇ ਕਿਸੇ ਨੂੰ ਕੁਝ ਨਹੀਂ ਕਿਹਾ ਡੰਡੀ। ਸਿਰਫ਼ ਆਪਣੇ ਆਪ ਨਾਲ ਬੋਲਦਾ ਰਿਹਾ ਡੰਡੀ। ਆਪਣੇ ਆਪ ਕਹਿੰਦਾ ਰਿਹਾ ਡੰਡੀ। ਉਹ ਆਪਣੀ ਖ਼ਾਮੋਸ਼ੀ ਵਿੱਚ ਆਪਣੇ ਤਮਾਮ ਜ਼ਖ਼ਮਾਂ ਨਾਲ ਜਿਉਂਦਾ ਸੀ ਡੰਡੀ। ਸਾਲ ਡੇਢ ਸਾਲ ਹੀ ਬੀਤਿਆ ਸੀ, ਇੱਕ ਨਵੇਂ ਮਰਜ਼ ਨੇ ਲੱਤਾਂ ਵਿੱਚ ਫੈਲਣਾ ਸ਼ੁਰੂ ਕਰ ਦਿੱਤਾ ਡੰਡੀ। ਡਾਕਟਰਾਂ ਦਾ ਆਉਣਾ-ਜਾਣਾ ਫਿਰ ਤੋਂ।